ਹਲੀ ਹਲੀ।
ਬੇਟਾ, ਇੱਧਰ, ਓਏ ਗੱਲ ਸੁਣ, ਇੱਧਰ ਨਾ ਲੈ ਕੇ ਆ, ਮਿਲ ਗਿਆ ਨਾ ਸਮਾਨ ਇਹਨਾਂ ਨੂੰ।
ਪਹਿਲਾਂ ਲਾਇਆ ਤਾਂ ਗਏ।
ਫੋਨ ਤਾਂ ਹੈ ਨਹੀਂ, ਮੈਂ ਦੋ ਜਣੇ ਆ। ਹੈਲੋ, 35 ਤੋਂ ਅੱਗੇ 5 ਨੰਬਰ ਆ ਜਾਣ ਜੀ ਪਲੀਜ਼। ਇੱਕ ਯਾਦ ਚਿੱਤਰ।
ਫਾਊਂਡੇਸ਼ਨ ਬੁਢਲਾਡਾ ਵੱਲੋਂ ਅਲਿਮਕੋ ਕਾਨਪੁਰ ਅਤੇ ਰੁਦਰਾ ਆਸਰਾ ਸੈਂਟਰ ਬਠਿੰਡਾ ਦੇ ਸਹਿਯੋਗ ਦੇ ਨਾਲ ਇੱਕ ਦਿਵਿਆਂਗ ਵਿਅਕਤੀਆਂ ਦੇ ਲਈ ਸਹਾਇਤਾ ਉਪਕਰਨਾਂ ਦੀ ਵੰਡ ਵਾਸਤੇ ਇੱਕ ਵਿਤਰਨ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਲਗਭਗ 800 ਦੇ ਕਰੀਬ ਜੋ ਬੈਨੀਫਿਸ਼ਰੀ ਨੇ, ਉਹਨਾਂ ਨੂੰ ਸਹਾਇਕ ਉਪਕਰਨ ਵੰਡੇ ਜਾਣਗੇ। ਇਹਨਾਂ ਜੋ ਸਹਾਇਕ ਉਪਕਰਨ ਅੱਜ ਵੰਡੇ ਜਾ ਰਹੇ ਨੇ, ਇਹਨਾਂ ਦੇ ਅਸੀਂ ਇੱਕ ਮਾਨਸਾ ਵਿਖੇ ਅਸੈਸਮੈਂਟ ਕੈਂਪ ਲਗਾਇਆ ਸੀ ਔਰ ਇੱਕ ਜੋ ਨੇਕੀ ਫਾਊਂਡੇਸ਼ਨ ਦਾ ਡਾਕਟਰ ਕ੍ਰਿਸ਼ਨ ਚੰਦ ਮੈਮੋਰੀਅਲ ਯਾਦਗਾਰੀ ਆਸ਼ਰਮ ਹੈ ਅਹਿਮਦਪੁਰ ਰੋਡ ਤੇ, ਉਸ ਜਗ੍ਹਾ ਦੇ ਉੱਪਰ ਆਪਾਂ ਨੇ ਇੱਕ ਅਸੈਸਮੈਂਟ ਕੈਂਪ ਲਗਾਇਆ ਸੀ। ਇਹ ਦੋਨੋਂ ਅਸੈਸਮੈਂਟ ਕੈਂਪ ਦੀ ਜੋ ਅਸੈਸਮੈਂਟ ਹੋਈ ਸੀ, ਉਹਦਾ ਸਾਰੀ ਵਿਤਰਨ ਹੈ ਜੋ ਅੱਜ ਕੀਤਾ ਜਾ ਰਿਹਾ ਹੈ। ਸਾਰੇ ਸਹਾਇਕ ਉਪਕਰਨ ਵੰਡੇ ਜਾ ਰਹੇ ਨੇ। ਇਹਦੇ ਵਿੱਚ ਲਗਭਗ 800 ਦੇ ਕਰੀਬ ਬੈਨੀਫਿਸ਼ਰੀ ਨੇ ਜੋ ਉਹਨਾਂ ਨੂੰ ਲਾਭ ਪ੍ਰਾਪਤ ਹੋਏਗਾ। ਲਗਭਗ 1.25 ਕਰੋੜ ਰੁਪਏ ਦੀ ਸਮੱਗਰੀ ਹੈ ਜੋ ਉਹ ਅੱਜ ਵੰਡੀ ਜਾਣੀ ਹੈ। ਔਰ ਇਹ ਅੱਜ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਕੈਂਪ ਹੈ ਜੋ ਆਰਗੇਨਾਈਜ਼ ਕੀਤਾ ਗਿਆ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਜੀ।
ਵੀ ਉਹਦੇ ਗੋਡੇ ਖਰਾਬ ਨੇ, ਉਹਨੂੰ ਨੀ ਕੈਪ ਦੀ ਲੋੜ ਹੈ, ਉਹਨੂੰ ਛੜੀ ਦੀ, ਉਹਨਾਂ ਨੂੰ ਮਤਲਬ ਵਹੀਕਲ ਦੀ ਲੋੜ ਹੈ, ਉਹ ਕੋਈ ਵੀ ਚੀਜ਼ ਹੋ ਸਕਦੀ ਹੈ, ਅਸੀਂ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ। ਇਹਦਾ ਪ੍ਰੋਸੈਸ ਵੀ ਹੈ। ਇਹਦਾ ਪ੍ਰੋਸੈਸ ਕੀ ਹੈ ਕਿ ਜਦੋਂ ਵੀ ਕੋਈ ਅਸੀਂ ਕੈਂਪ ਲਗਾਉਂਦੇ ਹਾਂ, ਮਤਲਬ ਅਸੈਸਮੈਂਟ ਕੈਂਪ ਲੱਗਦਾ, ਪਹਿਲਾਂ ਅਸੀਂ ਉਹਨਾਂ ਤੋਂ ਸਾਰੇ ਦੇ ਸਾਰੇ ਜਿਹੜੇ ਡਾਕੂਮੈਂਟਸ ਨੇ ਆਨਲਾਈਨ ਲੈ ਲੈਂਦੇ ਹਾਂ। ਫਿਰ ਅਸੀਂ ਸਾਡੀ ਜਿਹੜੀ ਟੀਮ ਹੈ ਉਹ ਆਨਲਾਈਨ ਅਪਲਾਈ ਕਰਦੀ ਹੈ ਉਹਨੂੰ। ਜਦੋਂ ਆਨਲਾਈਨ ਅਪਲਾਈ ਹੋ ਜਾਂਦਾ ਹੈ ਤਾਂ ਉੱਥੇ ਜਦੋਂ ਉਹ ਗਿਣਤੀ 'ਚ 400 ਜਾਂ 500 ਹੋ ਜਾਂਦਾ ਹੈ, ਫਿਰ ਅਸੀਂ ਜਿਹੜੀ ਕਾਨਪੁਰ ਤੋਂ ਜਿਹੜੀ ਐਲਿਮਕੋ ਦੀ ਟੀਮ ਹੈ ਉਹਨੂੰ ਕਾਲ ਕਰਦੇ ਹਾਂ। ਉਹ ਟੀਮ ਕਾਲ ਕਰਦੇ ਹਾਂ, ਉਹ ਟੀਮ ਇੱਥੇ ਆਉਂਦੀ ਹੈ। ਫਿਰ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਾਲ ਕਰਦੇ ਹਾਂ। ਉਹਨਾਂ ਨੂੰ ਕਾਲ ਕਰਕੇ ਅਸੀਂ ਉਹਨਾਂ ਦੀ ਅਸੈਸਮੈਂਟ ਕਰਵਾਉਂਦੇ ਹਾਂ ਵੀ ਜੀ ਇੱਥੇ ਤੁਸੀਂ ਇਹਨਾਂ ਅਮੁਕ ਵਿਅਕਤੀ ਨੂੰ ਕੀ ਚੀਜ਼ ਦੀ ਲੋੜ ਹੈ। ਉਸ ਵਿਅਕਤੀ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਉਹ ਉਹਨੂੰ ਵੈਰੀਫਾਈ ਕਰਦੇ ਨੇ ਤੇ ਉਹਦਾ ਆਰਡਰ ਬਣ ਜਾਂਦਾ ਹੈ। ਵੀ ਜੀ ਟੋਟਲ ਮੰਨ ਲਓ 800 ਬੰਦਾ ਅੱਜ ਜਿਹਨੇ ਆਉਣਾ ਹੈ। ਪਹਿਲਾਂ ਅਸੀਂ ਅਸੈਸਮੈਂਟ ਤਾਂ ਘੱਟੋ ਘੱਟ 1500 ਬੰਦੇ ਦੀ ਕੀਤੀ ਹੋਊਗੀ ਵੀ ਉਹਦੇ ਵਿੱਚੋਂ ਕੁਝ ਲੋਕਾਂ ਨੂੰ ਜ਼ਰੂਰਤ ਵੀ ਨਹੀਂ ਸੀਗੀ ਤਾਂ ਉਹ ਆਪਣੇ ਆਪ ਵਾਸ਼ ਆਊਟ ਹੋਈ ਗਈ। ਉਸ ਤੋਂ ਬਾਅਦ 800 ਬੰਦੇ ਦਾ ਜਿਹੜਾ ਆਰਡਰ ਬਣਦਾ ਹੈ, ਆਰਡਰ ਪਲੇਸ ਹੋ ਕੇ ਫਿਰ ਉਹ ਜਾਂਦਾ ਹੈ। ਫਿਰ ਉਹ ਸਾਡੇ ਕੋਲੇ ਸਮਾਨ ਭੇਜਦੇ ਨੇ। ਜਿਵੇਂ ਪਿਛਲੇ ਦਿਨੀ ਹੁਣ ਪਰਸੋਂ ਚੌਥੇ ਸਾਡੇ ਕੋਲੇ 6 ਟਰੱਕ ਸਮਾਨ ਦੇ ਭਰ ਕੇ ਆ ਗਏ। ਫਿਰ ਉਹ ਅਸੀਂ ਇਹਨਾਂ ਨੂੰ ਇੱਥੇ ਬੈਠ ਕੇ ਅਸੈਂਬਲ ਕਰਵਾਇਆ। ਜਿਹੜੀ ਅੱਜ ਆਪਾਂ ਜਦੋਂ ਉਸ ਤੋਂ ਬਾਅਦ ਫਿਰ ਇਹ ਡਿਸਟ੍ਰੀਬਿਊਸ਼ਨ ਹੁੰਦੀ ਹੈ। ਫਿਰ ਅਸੀਂ, ਅੱਛਾ, ਦੂਜੀ ਗੱਲ ਇਹ ਜਿਹੜੀ ਮਹੱਤਵਪੂਰਨ ਗੱਲ ਹੈ ਵੀ ਇੱਕ ਵੀ ਨਾਟ ਅ ਸਿੰਗਲ ਪੈਨੀ ਬੰਦੇ ਤੋਂ ਲੈਤੀ ਨਹੀਂ ਜਾਂਦੀ। ਜਿਹੜਾ ਵੀ ਕੁਛ ਹੈ ਇਹਦੇ ਤੇ ਖਰਚਾ ਵੀ ਹੁੰਦਾ, ਉਹ ਅਸੀਂ ਬੀਅਰ ਕਰਦੇ ਹਾਂ। ਔਰ ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਵੀ ਜਿਹੜਾ ਅਸੀਂ ਹੁਣ ਸਾਡਾ ਜਿਹੜਾ ਟਾਰਗੇਟ ਹੈ ਉਹ ਇਹ ਹੈ ਵੀ ਅਗਲੇ 6 ਤੋਂ 1 ਸਾਲ ਦੇ ਵਿੱਚ ਵਿੱਚ ਅਸੀਂ ਮਾਨਸਾ ਡਿਸਟ੍ਰਿਕਟ ਨੂੰ ਇਸ ਗੱਲ ਲਈ ਸਰਟੀਫਾਈ ਕਰਨ ਜਾ ਰਹੇ ਹਾਂ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਵਿਅਕਤੀ ਜਿਹਨੂੰ ਅਸਿਸਟਿੰਗ ਇਕਵਿਪਮੈਂਟ ਦੀ ਲੋੜ ਸੀ ਉਹ ਨਹੀਂ ਹੈ। ਉਹ।